ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜੋ ਗੱਲਬਾਤ ਕਰ ਰਹੇ ਹਾਂ ਤਰਨਤਾਰਨ ਜ਼ਿਮਨੀ ਚੋਣ ਦੇ ਸੰਬੰਧ ਵਿੱਚ, ਭਾਊ ਅੰਮ੍ਰਿਤਪਾਲ ਸਿੰਘ ਜੋ ਕਿ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕਾਰਜ ਕਰ ਰਹੇ ਸੀ, ਸਾਰੀਆਂ ਹੀ ਪਾਰਟੀਆਂ ਦੇ ਵੱਲੋਂ ਉਹਨਾਂ ਨੂੰ ਝੂਠੇ ਦੂਸ਼ਣ ਲਾ ਕੇ ਮੌਕੇ ਦੀ ਸਰਕਾਰ ਦੇ ਵੱਲੋਂ, ਇਹ ਝੂਠੇ ਇਨਕਲਾਬੀਆਂ ਦੇ ਵੱਲੋਂ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਤੇ ਹੁਣ ਤਰਨਤਾਰਨ ਦੀ ਜੋ ਜ਼ਿਮਨੀ ਚੋਣ ਹੋ ਰਹੀ ਹੈ ਗਿਆਰਾਂ ਸਤੰਬਰ ਨੂੰ, ਆਉਣ ਵਾਲੀ ਗਿਆਰਾਂ ਤਰੀਕ ਨੂੰ, ਉਸ ਦੇ ਸੰਬੰਧ ਵਿੱਚ ਸਾਰੀਆਂ ਹੀ ਪਾਰਟੀਆਂ ਨੂੰ ਵਿਰੋਧੀ ਧਿਰ ਇਕੱਲਾ ਅੰਮ੍ਰਿਤਪਾਲ ਹੀ ਦਿਸ ਰਿਹਾ ਹੈ, ਹੋਰ ਕਿਸੇ ਦੀ ਕੋਈ ਪਾਰਟੀ ਦੀ ਗੱਲਬਾਤ ਕੋਈ ਨਹੀਂ ਕਰ ਰਿਹਾ। ਕਾਂਗਰਸੀ ਹੋਣ ਉਹ ਅੰਮ੍ਰਿਤਪਾਲ, ਅਕਾਲੀ ਹੋਣ ਉਹਨਾਂ ਨੂੰ ਵੀ ਅੰਮ੍ਰਿਤਪਾਲ ਦਿਖਦਾ, ਬੀਜੇਪੀ ਵਾਲੇ ਹੋਣ ਅੰਮ੍ਰਿਤਪਾਲ, ਝਾੜੂ ਵਾਲਿਆਂ ਨੂੰ ਤਾਂ ਅੰਮ੍ਰਿਤਪਾਲ ਦਿਖਦਾ ਹੀ ਦਿਖਦਾ। ਇਹਨਾਂ ਨੂੰ ਤਾਂ ਰਾਤ ਨੂੰ ਵੀ ਨਹੀਂ ਨੀਂਦ ਨਹੀਂ ਆਉਣ ਦੇ ਰਿਹਾ। ਬਹੁਤ ਜ਼ਿਆਦਾ ਤਕਲੀਫ ਹੈ ਇਹਨਾਂ ਨੂੰ। ਬਹੁਤ ਝੂਠ ਜੋ ਬੋਲਿਆ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਦੇ ਬਾਰੇ। ਪਰ ਭਾਈ ਅੰਮ੍ਰਿਤਪਾਲ ਸਿੰਘ ਪੰਜਾਬ ਦੇ ਲੋਕਾਂ ਦੀ ਦਿਲਾਂ ਦੀ ਧੜਕਣ ਬਣ ਚੁੱਕਾ ਹੈ। ਪੰਜਾਬ ਦੇ ਨੌਜਵਾਨੀਆਂ ਨੌਜਵਾਨੀ ਦਾ ਸੱਚਾ ਹਮਦਰਦ, ਆਪਣੇ ਨੌਜਵਾਨਾਂ ਨੂੰ ਨਸ਼ੇ ਦੇ ਵਿੱਚੋਂ ਕੱਢ ਕੇ ਗੁਰਸਿੱਖੀ ਵਾਲੇ ਪਾਸੇ ਜੋੜ ਰਿਹਾ ਸੀ, ਪਰ ਇਹਨਾਂ ਸਰਕਾਰਾਂ ਤੋਂ ਜਰਿਆ ਨਹੀਂ ਗਿਆ, ਇਹਨਾਂ ਲੋਟੂ ਪਾਰਟੀਆਂ ਤੋਂ ਜਰਿਆ ਨਹੀਂ ਗਿਆ। ਪਰ ਸਾਡਾ ਫਰਜ਼ ਬਣਦਾ ਆਪਣੇ ਕੋਲੇ ਜੋ ਵੀ ਛੋਟਾ ਵੱਡਾ ਕੋਈ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਾਂ ਆਪਾਂ ਪਹੁੰਚ ਕੇ ਮਦਦ ਕਰ ਸਕਦੇ ਹਾਂ ਤਰਨਤਾਰਨ ਜ਼ਿਮਨੀ ਚੋਣ ਵਿੱਚ ਆਪਣੇ ਭਰਾ ਭਾਈ ਅੰਮ੍ਰਿਤਪਾਲ ਸਿੰਘ ਦੇ ਜੋ ਪਾਰਟੀ ਬਣਾਈ ਹੈ ਅਕਾਲੀ ਦਲ ਵਾਰਸ ਪੰਜਾਬ ਦੇ, ਉਹਨਾਂ ਵੱਲੋਂ ਭਾਈ ਸੰਦੀਪ ਸਿੰਘ ਸਨੀ ਦੇ ਭਰਾ ਮਨਦੀਪ ਸਿੰਘ ਨੂੰ ਇਲੈਕਸ਼ਨ ਦੇ ਵਿੱਚ ਖੜ੍ਹਾ ਕੀਤਾ। ਆਪਣਾ ਫਰਜ਼ ਬਣਦਾ ਹਰ ਪੱਖ ਤੋਂ ਮਦਦ ਕਰੀਏ। ਬੇਸ਼ੱਕ ਹੁਣ ਝੋਨੇ ਦੀ ਵਾਢੀ ਦਾ ਦੌਰ ਹੈ, ਆਪਾਂ ਵੀ ਝੋਨਾ ਵੱਢ ਰਹੇ ਹਾਂ ਖੇਤ ਵਿੱਚ, ਕਿ ਆਪਾਂ ਜੇ ਭਾਊ ਅੰਮ੍ਰਿਤਪਾਲ ਸਿੰਘ ਨੂੰ ਸੱਚੇ ਦਿਲੋਂ ਪਿਆਰ ਕਰਦੇ ਹਾਂ ਸੱਚੇ ਦਿਲੋਂ ਪਿਆਰ ਕਰਦੇ ਹਾਂ ਤਾਂ ਜੋ ਵੀ ਕਰ ਸਕੀਏ ਆਪਣੇ ਪੰਥ ਤੇ ਪੰਜਾਬ ਦੇ ਲਈ, ਜੋ ਜੇਲ੍ਹਾਂ ਵਿੱਚ ਬੈਠਾ ਹੈ ਉਹਦੀ ਆਵਾਜ਼ ਬਣੀਏ। ਅਸੀਂ ਤੁਹਾਥੋਂ ਵੀ ਆਸ ਕਰਦੇ ਹਾਂ ਕਿ ਸਾਡੀ ਵੀਡੀਓ ਨੂੰ ਵੀ ਸ਼ੇਅਰ ਕਰੋ। ਅਸੀਂ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਦੀ ਜੋ ਵਿਚਾਰਧਾਰਾ ਹੈ ਉਹ ਲੋਕਾਂ ਤੱਕ ਲੈ ਕੇ ਜਾਣ ਲਈ ਹੀ ਇਸ ਚੈਨਲ ਤੇ ਵੀਡੀਓ ਪਾਉਂਦੇ ਹਾਂ। ਭਾਊ ਅੰਮ੍ਰਿਤਪਾਲ ਸਿੰਘ ਪੰਥ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕਾਰਜ ਕਰ ਰਿਹਾ ਸੀ, ਪਰ ਇਹਨਾਂ ਸਰਕਾਰਾਂ ਤੋਂ ਜਰਿਆ ਨਹੀਂ ਗਿਆ। ਸਾਡਾ ਫਰਜ਼ ਬਣਦਾ ਪੰਜਾਬ ਦੇ ਲੋਕੋ, ਪੰਜਾਬ ਨੂੰ ਉਜਾੜਨ ਤੇ ਇਹਨਾਂ ਦਾ ਜ਼ੋਰ ਲੱਗਿਆ ਹੋਇਆ ਹੈ, ਪਰ ਆਪਾਂ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਖੜੀਏ। ਪਿਛਲੇ ਦਿਨੀ ਜੋ ਪ੍ਰਵਾਸੀਆਂ ਦਾ ਮਸਲਾ ਬਣਿਆ, ਉਸ ਦੇ ਸੰਬੰਧ ਵਿੱਚ ਵੀ ਕਿਸੇ ਵੀ ਪਾਰਟੀ ਨੇ ਪੰਜਾਬ ਦੇ ਲੋਕਾਂ ਦਾ ਸਾਥ ਨਹੀਂ ਦਿੱਤਾ, ਪਰ ਹੁਣ ਆਪਾਂ ਆਪਣੇ ਭਰਾਵਾਂ ਦੇ ਨਾਲ ਖੜੀਏ। ਹੁੰਦਾ ਹੈ ਕਿ ਆਪਾਂ ਆਪਣੇ ਭਰਾਵਾਂ ਦਾ ਸਾਥ ਦਈਏ। ਬਹੁਤ ਵੱਡਾ ਕੌਮੀ ਕਾਰਜ ਜੋ ਭਾਈ ਸੰਦੀਪ ਸਿੰਘ ਸਣੀ ਨੇ ਕੀਤਾ, ਭਾਊ ਅੰਮ੍ਰਿਤਪਾਲ ਸਿੰਘ ਤੋਂ ਬਹੁਤ ਪ੍ਰਭਾਵਿਤ ਸੀ ਭਾਈ ਸਣੀ ਤੇ ਬਹੁਤ ਹੀ ਨੇੜਤਾ ਆਪਣੇ ਸਿੰਘਾਂ ਦੇ ਨਾਲ ਸੀਗੀ। ਭਾਊ ਅੰਮ੍ਰਿਤਪਾਲ ਸਿੰਘ ਬਹੁਤ ਹੀ ਸਤਿਕਾਰ ਕਰਦੇ ਸੀ ਆਪਣੇ ਪੰਜਾਬੀਆਂ ਦਾ। ਉਹ ਚਾਹੁੰਦੇ ਸੀ ਕਿ ਪੰਜਾਬ ਪੰਜਾਬੀਆਂ ਦਾ ਹੋਵੇ, ਉਹ ਚਾਹੇ ਹਿੰਦੂ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਪਰ ਪੰਜਾਬ ਪੰਜਾਬੀਆਂ ਦਾ ਹੋਵੇ। ਜਿਵੇਂ ਕਿ ਹੁਣ ਤਾਮਿਲਨਾਡੂ ਦੇ ਵਿੱਚ ਸਰਕਾਰ ਨੇ ਫੈਸਲਾ ਕੀਤਾ ਕਿ ਅਸੀਂ ਹਿੰਦੀ ਭਾਸ਼ਾ ਬੈਨ ਕਰ ਰਹੇ ਹਾਂ, ਪਰ ਇੱਥੇ ਸਾਡੀਆਂ ਸਰਕਾਰਾਂ ਪੰਜਾਬ ਦੇ ਲੋਕਾਂ ਦੇ ਜੋ ਹੱਕ ਨੇ ਉਹਨਾਂ ਨੂੰ ਮਾਰ ਕੇ ਦੂਜਿਆਂ ਸੂਬਿਆਂ ਦੇ ਲੋਕਾਂ ਨੂੰ ਦੇ ਰਹੇ ਨੇ। ਇਹਨਾਂ ਦੀ ਆਵਾਜ਼ ਕੋਈ ਬਾਹਰੋਂ ਆ ਕੇ ਨਹੀਂ ਬੁਲੰਦ ਕਰ ਸਕਦਾ, ਤੁਹਾਡਾ ਆਪਣਾ ਭਾਊ ਅੰਮ੍ਰਿਤਪਾਲ ਸਿੰਘ ਹੀ ਕਰ ਸਕਦਾ। ਸਾਰੇ ਹੀ ਦੇਖ ਲਏ ਆਪਾਂ ਨੇ, ਕਿਸੇ ਨੇ ਭਲਾ ਨਹੀਂ ਕੀਤਾ, ਨਾ ਕੋਈ ਕਰਨ ਦੇ ਯੋਗ ਹੈ। ਭਾਊ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ ਸਾਰੀਆਂ ਹੀ ਪਾਰਟੀਆਂ ਨੇ ਜ਼ੋਰ ਲਾ ਰੱਖਿਆ ਹੈ, ਪਰ ਆਪਾਂ ਆਵਾਜ਼ ਬਣੀਏ ਆਪਣੇ ਭਰਾ ਦੀ। ਸਾਡਾ ਚੈਨਲ ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰੋ, ਪੰਜਾਬ ਲੋਕ ਚੈਨਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।